मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਵੀ ਸਾਰਿਆਂ ਨੂੰ ਕਿ ਤੁਹਾਨੂੰ ਅੱਜ ਪਤਾ ਕੀ ਹੈ, ਸਾਨੂੰ ਅੱਜ ਸ਼੍ਰੀ ਕ੍ਰਿਸ਼ਨ ਯੁਵਾ ਮੰਚ ਵੱਲੋਂ ਸਾਨੂੰ ਇਹ ਦੀਵੇ ਦਿੱਤੇ ਗਏ ਨੇ। ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸਾਡੇ 500 ਸਾਲਾਂ ਦਾ ਸੰਘਰਸ਼ ਪੂਰਾ ਹੋਇਆ ਜੋ ਅਯੋਧਿਆ ਵਿੱਚ ਰਾਮ ਮੰਦਰ ਦਾ ਉਦਘਾਟਨ ਹੈਗਾ 22 ਤਰੀਕ ਨੂੰ। ਇਸੇ ਕਰਕੇ ਸਾਨੂੰ ਇਹ ਦੀਵੇ ਦਿੱਤੇ ਗਏ ਨੇ ਅਤੇ ਹਰ ਘਰ ਵਿੱਚ ਸਾਰੇ ਦੀਵਾਲੀ ਮਨਾਓ 22 ਤਰੀਕ ਨੂੰ। ਜੈ ਸ਼੍ਰੀ ਰਾਮ।
ਜੀ ਬੇਟਾ, ਕੀ ਨਾਮ ਹੈ?
ਦ੍ਰਿਸ਼ਟੀ ਮਹਾਜਨ।
ਰਿਸ਼ੀ ਜੀ, ਕੀ ਕਹੋਗੇ ਜਿਹੜੇ ਅੱਜ ਤੁਹਾਨੂੰ ਦੀਪ ਦਿੱਤੇ ਗਏ ਨੇ?
ਸਾਨੂੰ ਇਹ ਦੀਪ 22 ਜਨਵਰੀ ਨੂੰ ਰਾਮ ਮੰਦਿਰ ਦੀ ਸਥਾਪਨਾ ਵਿੱਚ ਜਲਾਣੇ ਹੈ। ਇਹ 500 ਸਾਲ, ਇਹ 500 ਸਾਲ
500 ਸਾਲ ਤੋਂ ਸੁਪਨਾ ਸੀ।
ਇਹ 500 ਸਾਲ ਤੋਂ ਸੁਪਨਾ ਸੀ। ਇਹ 22 ਜਨਵਰੀ ਨੂੰ ਪੂਰਾ ਹੋਣ ਜਾ ਰਿਹਾ ਹੈ। ਸਾਨੂੰ 22 ਜਨਵਰੀ ਨੂੰ ਦੀਪ ਜਲਾ ਕੇ ਦੀਵਾਲੀ ਮਨਾਉਣੀ ਹੈ ਅਤੇ ਸਾਨੂੰ
ਦੀਵਾਲੀ ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ 22 ਜਨਵਰੀ ਨੂੰ ਦੀਵਾਲੀ ਮਨਾਉਣੀ ਹੈ ਨਹੀਂ ਹੈ। ਇਹ ਸਾਨੂੰ ਇਹ ਪ੍ਰਾਣ ਪ੍ਰਤਿਸ਼ਠਾ ਵੀ ਕੀਤੀ ਜਾ ਰਹੀ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਇਹ ਜੋ ram mandir ਦੀ ਸਥਾਪਨਾ ਅਯੋਧਿਆ ਵਿੱਚ ਹੋਈ ਹੈ, ਪਿਛਲੇ 500 ਸਾਲਾਂ ਤੋਂ ਸਾਨੂੰ ਇਸ ਦੀ ਉਡੀਕ ਸੀ ਅਤੇ ਹੁਣ ਉਹ ਸੁਪਨਾ ਸਾਕਾਰ ਹੋਇਆ।
ਸੁਪਨਾ ਸਾਕਾਰ
ਉਹਨਾਂ ਦੇ ਪ੍ਰਾਣ ਪ੍ਰਤਿਸ਼ਠਾ।
ਹੋ ਰਹੀ ਹੈ।
ਹਾਂਜੀ, ਅਤੇ ਰਾਮ ਲੱਲਾ ਜੀ ਉੱਥੇ ਬਿਰਾਜਮਾਨ ਹੋਣਗੇ, ਉਸ ਸੰਬੰਧੀ ਦੀਵਾਲੀ ਮਨਾਵਾਂਗੇ।
ਵਿਰਾਜਮਾਨ ਦੀਵਾਲੀ ਮਨਾਉਣਾ।
ਭਾਈ, ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਸੁਹਾਸ ਸਰੀਨ ਹੈ ਜੀ। ਅਸੀਂ ਸਾਰੇ ਸ਼੍ਰੀ ਕ੍ਰਿਸ਼ਨ ਕਿਰਪਾ ਯੁਵਾ ਮੰਚ ਦੇ ਸਦੱਸਿਆ ਹੈਗੇ ਆ। ਪਹਿਲਾਂ ਤਾਂ ਸਾਰਿਆਂ ਨੂੰ ਜੈ ਸ੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਕੀ ਕਹਿਣਾ ਚਾਹੋਗੇ? ਸਰ, ਕੀ ਕਹਿਣਾ ਚਾਹੋਗੇ? 500 ਸਾਲ ਲੱਗ ਗਏ ਜੀ ਰਾਮ ਮੰਦਰ ਨੂੰ ਤੇ ਹੁਣ 22 ਤਰੀਕ ਨੂੰ ਖੁੱਲਣ ਜਾ ਰਿਹਾ, ਕੀ ਕਹਿਣਾ ਚਾਹੋਗੇ? ਅੱਜ ਜਿਹੜੇ ਤੁਸੀਂ ਦੀਵੇ ਵੰਡੇ, ਕੀ ਕਹਿਣਾ ਚਾਹੋਗੇ?
ਸਰ, ਵਾਕਈ ਤੁਹਾਡੀ ਗੱਲ ਠੀਕ ਹੈ, 500 ਸਾਲ ਲੱਗ ਗਏ ਸਾਨੂੰ ਸਾਰਿਆਂ ਨੂੰ ਵੇਟ ਕਰਦੇ ਹੋਏ। ਸਾਡੇ ਪੂਰਵਜਾਂ ਦੀ ਵੀ ਇਹੋ ਹੀ ਇੱਛਾ ਸੀਗੀ ਕਿ ਬਈ ਸ਼੍ਰੀ ਰਾਮ ਮੰਦਿਰ ਦੀ ਸਥਾਪਨਾ ਹੋਏ ਜਲਦੀ ਤੋਂ ਜਲਦੀ, ਤੇ ਅੱਜ ਜੋ 22 ਤਰੀਕ ਨੂੰ ਸਥਾਪਨਾ ਹੋਣ ਜਾ ਰਹੀ ਹੈ, ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਆਪਣੇ ਕ੍ਰਿਸ਼ਨ ਕਿਰਪਾ ਯੁਵਾ ਮੰਚ ਦੇ ਸਦੱਸਿਆ ਨੇ ਸਾਰੇ, ਇਹਨਾਂ ਨੇ ਅੱਜ ਘਰ ਘਰ ਜਾ ਕੇ ਦੀਪਕ ਵੰਡੇ ਆ, ਤੇਲ ਵੰਡਿਆ, ਬੱਤੀਆਂ ਵੰਡੀਆਂ ਕਿ ਸਾਰੇ ਆਪਣੇ ਘਰ ਦੀਵਾਲੀ ਮਨਾਓ। ਪਲੱਸ ਇਹੋ ਹੀ ਅਨੁਪਮ ਸਕੂਲ ਜੋ ਕਿ ਬਾਗ ਰਾਮਾਨੰਦ ਹੈ, ਉੱਥੇ ਵੀ ਜਾ ਕੇ ਦੀਪਕ ਵੰਡੇ ਗਏ ਆ, ਬੱਚਿਆਂ ਨੂੰ ਦੀਪਕ ਵੰਡੇ ਗਏ ਆ, ਟੀਚਰਸ ਨੂੰ ਦਿੱਤੇ ਗਏ ਆ, ਸਾਰਿਆਂ ਨੂੰ ਦਿੱਤਾ ਗਿਆ ਕਿ ਸਾਰੇ ਆਪਣੇ ਘਰ ਜਾ ਕੇ ਦੀਪਕ ਜਲਾਉਣ।
ਅੱਜ ਕਿਹੜੇ ਕਿਹੜੇ ਏਰੀਆ ਦੇ ਵਿੱਚ ਜਿਹੜੇ ਤੁਸੀਂ ਦੀਪ ਵੰਡੇ ਨੇ ਜੀ?
ਸਰ, ਅਸੀਂ ਬਾਗ ਰਾਮਾਨੰਦ ਸਕੂਲ ਦੇ ਵਿੱਚ ਜਾ ਕੇ ਵੰਡੇ ਆ, ਬਾਗ ਰਾਮਾਨੰਦ ਮਾਰਕੀਟ ਦੇ ਵਿੱਚ ਜਾ ਕੇ ਵੰਡੇ ਆ ਸਰ, ਸੁਲਤਾਨਵਿੰਡ ਰੋਡ ਅਸੀਂ ਵੰਡੇ ਆ ਤੇ ਹੋਰ ਵੀ ਕਈ ਏਰੀਆਜ਼ ਵਿੱਚ ਸਾਡੇ ਟੀਮਸ ਲੱਗੀਆਂ ਹੋਈਆਂ ਨੇ। ਜਲਿਆਂਵਾਲਾ ਬਾਗ ਦੇ ਕੋਲ ਵੰਡੀਆਂ ਤੇ ਦਰਬਾਰ ਸਾਹਿਬ ਦੇ ਕੋਲ ਵੰਡੀਆਂ ਤੇ ਹੋਰ ਵੀ ਕਾਫੀ ਜਗ੍ਹਾ ਤੇ ਸਾਡੀ ਟੀਮਸ ਜਾ ਰਹੀਆਂ। ਜਹਾਜ਼ਗੜ੍ਹ ਵਗੈਰਾ ਵੀ ਜਾਏਗੀ ਸਾਡੀ ਟੀਮ ਤੇ ਉੱਥੇ ਜਾ ਕੇ ਦੀਪਕ ਵੰਡੇਗੀ ਤਾਂ ਕਿ ਉਹ ਵੀ ਸਾਰੇ ਆਪਣੇ ਘਰ ਦੀਪਕ ਜਲਾਉਣ 22 ਤਰੀਕ ਨੂੰ।
ਕੀ ਉਹਨਾਂ ਤੱਕ ਵੀ ਅਪਰੋਚ ਕੀਤੀ ਜਾਏਗੀ ਜਿਹੜੇ ਲੋਕ ਦੀਪ ਲੈਣ ਦੇ ਵਿੱਚ ਵੀ ਅਸਮਰਥ ਨੇ?
ਹਾਂਜੀ ਸਰ, ਅਸੀਂ ਉਹਨਾਂ ਨੂੰ ਹੀ, ਮੇਰੀਆਂ ਜਿਹੜੀਆਂ ਬਾਕੀ ਟੀਮਸ ਗਈਆਂ ਉਹੀ ਉਧਰ ਹੀ ਜਾ ਕੇ ਵੰਡ ਰਹੀਆਂ ਨੇ। ਜਿਹੜੇ ਨਹੀਂ ਅਪਰੋਚ ਕਰ ਸਕਦੇ ਵਿਚਾਰੇ, ਨਹੀਂ ਲੈ ਸਕਦੇ, ਉਹਨਾਂ ਨੂੰ ਦੀਪਕ ਦਿੱਤੇ ਜਾ ਰਹੇ ਨੇ।
ਕਿਹੜੀ ਕਿਹੜੀ ਚੀਜ਼ ਜਿਹੜੀ ਇਹਦੇ ਵਿੱਚ ਦਿੱਤੀ ਜਾ ਰਹੀ ਹੈ?
ਸਰ, ਅਸੀਂ ਉਹਦੇ ਵਿੱਚ ਪੰਜ ਪੰਜ ਦੀਏ, ਸਰ੍ਹੋਂ ਦਾ ਤੇਲ ਤੇ ਬੱਤੀਆਂ ਨਾਲ ਦੇ ਰਹੇ ਹਾਂ, ਨਾਲ ਮਿਠਾਈਆਂ ਦੇ ਰਹੇ ਹਾਂ।
ਕੀ ਮੈਸੇਜ ਕੀ ਦਿਓਗੇ ਜੀ ਯੁਵਾ ਨੂੰ?
ਸਰ, ਮੈਸੇਜ ਮੈਂ ਯੁਵਾ ਨੂੰ ਇਹੋ ਹੀ ਦੇਣਾ ਚਾਹੁੰਦਾ ਕਿ ਦੇਖੋ, ਇਹ ਵੀ ਤੁਹਾਡੇ ਵਾਂਗੂ ਹੀ ਯੁਵਾ ਨੇ ਸਾਰੇ ਤੇ ਤੁਸੀਂ ਇਹਨਾਂ ਵਾਂਗੂ ਹੀ ਧਾਰਮਿਕ ਕੰਮਾਂ ਦੇ ਵਿੱਚ ਲੱਗੋ, ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ। ਇਸ ਕਰਕੇ ਹੱਥ ਜੋੜ ਕੇ ਇਹੀ ਬੇਨਤੀ ਹੈ, ਜੈ ਸ਼੍ਰੀ ਰਾਮ ਦਾ ਨਾਰਾ ਲਗਾਓ ਤੇ ਸ਼੍ਰੀ ਰਾਮਚੰਦਰ ਜੀ ਦੇ ਨਕਸ਼ੇ ਕਦਮਾਂ ਉੱਤੇ ਚੱਲੋ।
ਕੀ ਲੱਗਦਾ ਨਹੀਂ ਕਿ 22 ਤਰੀਕ ਨੂੰ ਜਿਹੜੀ ਮੇਨ ਦੀਵਾਲੀ ਹੈ ਉਹ ਮਨਾਈ ਜਾਏਗੀ?
ਬਿਲਕੁਲ ਸਰ, ਦੀਵਾਲੀ ਜਿਹੜੀ ਅਕਤੂਬਰ ਨਵੰਬਰ 'ਚ ਮਨਾਈ ਜਾਂਦੀ, ਉਹ ਦੀਵਾਲੀ ਤੇ ਐਤਕੀ ਕੁਝ ਵੀ ਨਹੀਂ ਸੀ। ਜੋ ਦੀਵਾਲੀ ਹੁਣ 22 ਜਨਵਰੀ ਨੂੰ ਮਨਾਈ ਜਾਏਗੀ, ਸ਼੍ਰੀ ਰਾਮਚੰਦਰ ਜੀ ਦੀ ਆਗਮਨ ਦੇ ਉੱਤੇ ਮਨਾਈ ਜਾਏਗੀ, ਜਿਹੜੀ ram mandir ਦੀ ਸਥਾਪਨਾ ਉਹਦੇ ਉੱਤੇ ਮਨਾਈ ਜਾਏਗੀ।
ਇਹ ਹਰ ਸਾਲ ਤੋਂ ਹੋਏਗਾ ਜੀ?
ਸਰ, ਵੈਸੇ ਤੇ ਮੈਂ ਤੇ ਇਹੋ ਹੀ ਕਹਾਂਗਾ ਕਿ ਹਰ ਸਾਲ ਮਨਾਉਣੀ ਪਏਗੀ 22 ਤਰੀਕ ਨੂੰ ਦੀਵਾਲੀ, ਛੋਟੀ ਦੀਵਾਲੀ ਜਾਂ ਵੱਡੀ ਦੀਵਾਲੀ ਦੇ ਨਾਮ ਤੇ ਇਹਨਾਂ ਨੂੰ ਕਰ ਦੇਣਾ ਚਾਹੀਦਾ ਘੋਸ਼ਿਤ, ਪਰ ਮੈਂ ਤੇ ਇਹੋ ਕਹਾਂਗਾ ਕਿ 22 ਤਰੀਕ ਹਰ ਸਾਲ ਮਨਾਈ ਜਾਵੇ। ਜੈ ਸ਼੍ਰੀ ਰਾਮ।
ਜੀ ਸਰ, ਜਿਹੜੇ ਅੱਜ ਦੀਪ ਵੰਡੇ ਗਏ ਨੇ ਸਕੂਲ ਦੇ ਵਿੱਚ, ਛੋਟੇ ਛੋਟੇ ਬੱਚਿਆਂ ਨੂੰ ਦੀਪਕ ਦਿੱਤੇ ਗਏ ਨੇ, ਕੀ ਕਹੋਗੇ ਜੀ?
ਦੇਖੋ ਜੀ, ਸਾਰਿਆਂ ਨੂੰ ਪਤਾ ਹੈ ਇਸ ਵੇਲੇ ਤੇ ਸਾਰੇ ਹਰ ਜਗ੍ਹਾ, ਹਰ ਨਿਊਜ਼ ਚੈਨਲ ਤੇ ਸਭ ਜਗ੍ਹਾ ਖਬਰ ਆ ਰਹੀ ਹੈ ਵੀ ਇਹ 500 ਸਾਲ ਤੋਂ ਸੰਘਰਸ਼ ਸੀ ਕਿ ram mandir ਦੀ ਸਥਾਪਨਾ ਕੀਤੀ ਜਾਵੇ। ਬੜੀਆਂ ਜਦੋਜਹਿਦ ਕੀਤੀਆਂ ਗਈਆਂ, ਕਾਰ ਸੇਵਕਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਔਰ ਇਹ ਸਾਡਾ ਸੁਪਨਾ ਸੀ ਬਈ ਸਭ ਦੀ ਇੱਥੇ ਜਗ੍ਹਾ ਹੈਗੀ ਹੈ, ਸਾਰੇ ਦੇਵੀ ਦੇਵਤਾਵਾਂ ਦੀ ਹੈਗੀ ਹੈ, ਇੱਕ ਰਾਮ ਜੀ ਦੀ ਜਗ੍ਹਾ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਔਰ ਇਹ ਸਰਕਾਰ ਜਿਹੜੀ ਆਈ ਹੈ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਔਰ ਉਹਨਾਂ ਦੀ ਬੜੀ ਕੋਸ਼ਿਸ਼ ਹੈ ਔਰ ਜਨਤਾ ਦਾ ਬੜਾ ਸਹਿਯੋਗ ਰਿਹਾ, ਮੋਦੀ ਜੀ ਦਾ ਬੜਾ ਸਹਿਯੋਗ ਰਿਹਾ, ਜਿਹੜਾ ਅੱਜ ram mandir ਦੀ ਸਥਾਪਨਾ ਹੋ ਰਹੀ ਹੈ 22 ਤਰੀਕ ਨੂੰ।
ਰਾਮ ਲੱਲਾ ਜੀ ਆਪਣੇ ਗਰਭ ਗ੍ਰਹਿ 'ਚ ਨਿਵਾਸ ਕਰਨਗੇ ਔਰ 23 ਤਰੀਕ ਤੋਂ ਦੁਨੀਆ ਸੇ ਖੋਲ੍ਹਿਆ ਜਾਏਗਾ। ਬਹੁਤ ਖੁਸ਼ੀ ਹੈ। ਬੱਚਿਆਂ ਨੂੰ ਦੀਵੇ ਦਿੱਤੇ ਹੈ, ਤੇਲ ਦਿੱਤਾ ਹੈ, ਬੱਤੀਆਂ ਦਿੱਤੀਆਂ ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਔਰ ਸਭ ਆਪਣੇ ਘਰਾਂ 'ਚ ਦੀਪਮਾਲਾ ਕਰਨ। ਅਸਲੀ ਦੀਵਾਲੀ ਤੇ ਉਸੇ ਦਿਨ ਹੋਏਗੀ, ਉਸ ਰਾਤ ਨੂੰ ਅਸੀਂ ਸਾਰੇ ਵੱਧ ਚੜ੍ਹ ਕੇ ਦੀਪਮਾਲਾ ਕਰਾਂਗੇ। ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਜ਼ਰੂਰ ਇਸ ਦੀਪਮਾਲਾ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਰਾਮ ਜੀ ਦੇ ਆਉਣ ਦੀ ਖੁਸ਼ੀ ਸਾਰਿਆਂ ਨਾਲ ਸਾਂਝੀ ਕਰਨ।
ਕਿਹੜੀ ਸੰਸਥਾ ਵੱਲੋਂ ਜਿਹੜੀ ਇੱਥੇ ਅੱਜ ਦੀਪ ਵੰਡੇ ਗਏ ਆ ਜੀ?
ਇਹ ਸਵਾਮੀ ਗਿਆਨਾਨੰਦ ਜੀ ਵਰਿੰਦਾਵਨ ਦੇ ਹੈਗੇ ਨੇ, ਉਹਨਾਂ ਨੇ ਕ੍ਰਿਸ਼ਨ ਕ੍ਰਿਪਾ ਸੇਵਾ ਸੰਮਤੀ ਬਣਾਈ ਹੈ। ਉਹਦਾ ਇੱਕ ਯੁਵਾ ਮੰਚ ਬਣਾਇਆ ਗਿਆ। ਇਹ ਯੁਵਾ ਮੰਚ ਦੇ ਬੱਚੇ ਨੇ ਜਿਨ੍ਹਾਂ ਨੇ ਅੱਜ ਆ ਕੇ ਇਹ ਉਪਰਾਲਾ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੈ। ਇਹ ਬਹੁਤ ਕੰਮ ਕਰਦੇ ਰਹਿੰਦੇ ਆ, ਕੀਰਤਨ ਦਰਬਾਰ ਵੀ ਕਰਵਾਉਂਦੇ ਰਹਿੰਦੇ ਆ, ਹੋਰ ਜਗ੍ਹਾ ਸੇਵਾ ਵੀ ਕਰਦੇ ਆ। ਇਹਨਾਂ ਨੇ ਦੀਵੇ ਲਿੱਤੇ ਆ, ਤੇਲ ਲਿੱਤਾ, ਦੇਖੋ ਬੱਤੀਆਂ ਲਿੱਤੀਆਂ, ਸਾਰੀ ਪੈਕਿੰਗ ਕੀਤੀ ਹੈ ਔਰ ਇਹ ਆਏ ਨੇ। ਇਹਨਾਂ ਨੇ ਪ੍ਰਸ਼ਾਦ ਵੀ ਵੰਡਣਾ ਵੈ ਔਰ ਉਸ ਤੋਂ ਇਲਾਵਾ ਲੰਗਰ ਵੀ ਲਾਉਣਾ ਜੀ ਇਹਨਾਂ ਨੇ, ਅਤੇ ਇਹ ਕਰਦੇ ਰਹਿੰਦੇ ਉਪਰਾਲੇ ਇਸ ਤਰ੍ਹਾਂ ਦੇ। ਮੈਨੂੰ ਸ਼ੁਭਕਾਮਨਾਵਾਂ ਇਹਨਾਂ ਨੂੰ, ਬੱਚੇ ਇਸ ਤਰ੍ਹਾਂ ਕਰਦੇ ਰਹਿਣ ਜੀ।
ਅੰਕਲ, 500 ਸਾਲ ਵੇਟ ਕਰਨੀ ਪੈ ਗਈ ਹੈ ਜੀ ਰਾਮ ਮੰਦਰ ਨੂੰ, ਕੀ ਕਹਿਣਾ ਚਾਹੋਗੇ? ਅਸਲੀ ਦੀਵਾਲੀ ਤੇ ਹੁਣ ਆ ਰਹੀ ਹੈ ਜੀ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਲੇਕਿਨ ਕੋਈ ਗੱਲ ਨਹੀਂ, ਮਨ ਚੰਗਾ ਹੋਵੇ, ਨੀਅਤ ਚੰਗੀ ਹੋਵੇ ਤੇ ਹਰ ਕੰਮ ਜਿਹੜਾ ਹੋ ਜਾਂਦਾ। ਕੁਰਬਾਨੀਆਂ ਵੀ ਦੇਣੀਆਂ ਪੈਂਦੀਆਂ, ਸਮਾਂ ਵੀ ਲੱਗਦਾ, ਬਟ ਕੰਮ ਸਿਰੇ ਚੜ੍ਹ ਜਾਂਦਾ ਜੀ।
ਮੈਸੇਜ ਕੀ ਦਿਓਗੇ ਜੀ?
ਸਾਰਿਆਂ ਨੂੰ ਮੈਸੇਜ ਹੈ ਜੀ, ਬਿਲਕੁਲ ਦੀਵਾਲੀ ਇਹ ਰਾਮ ਜੀ ਕਿਸੇ ਇੱਕ ਧਰਮ ਦੇ ਨਹੀਂ ਹੈ, ਰਾਮ ਜੀ ਜਿਹੜੇ ਨੇ ਉਹ ਸਭ ਵਾਸਤੇ ਨੇ, ਸਾਰਿਆਂ ਦੇ ਨੇ, ਮਰਿਆਦਾ ਪੁਰਸ਼ੋਤਮ ਨੇ। ਉਹਨਾਂ ਨੇ ਇਨਸਾਨ ਨੂੰ ਕਿਹੜੀ ਮਰਿਆਦਾ 'ਚ ਰਹਿਣਾ ਚਾਹੀਦਾ ਸਿਖਾਇਆ। ਇਹ ਸਾਰੇ ਇਨਸਾਨ ਜਿਹੜੇ ਇਨਸਾਨ ਆਪਣੇ ਆਪ ਨੂੰ ਸਮਝਦੇ ਨੇ, ਉਹ ਧਰਮਾਂ ਤੋਂ ਅਲੱਗ ਹਟ ਕੇ ਇਸ ਚੀਜ਼ ਨੂੰ ਮਨਾਉਣ ਤਾਂ ਕਿ ਹਰ ਦਿਲ ਦੇ 'ਚ ਰਾਮ ਆਵੇ। ਔਰ ਜੋ ਗਾਂਧੀ ਜੀ ਦਾ ਵੀ ਸੁਪਨਾ ਸੀ ਕਿ ਰਾਮ ਰਾਜ ਸਥਾਪਿਤ ਹੋਵੇ ਹਿੰਦੁਸਤਾਨ 'ਚ, ਮੈਂ ਕਹਿੰਦਾ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ 'ਚ ਰਾਮ ਰਾਜ ਸਥਾਪਿਤ ਹੋ ਜਾਏ। ਸਾਰੀ ਦੁਨੀਆ ਮੰਨਣ ਲੱਗ ਪਈ ਇਸ ਚੀਜ਼ ਨੂੰ ਕਿ ਵਿਸ਼ਵ ਗੁਰੂ ਜੇ ਬਣ ਸਕਦਾ ਤੇ ਹਿੰਦੁਸਤਾਨ ਬਣ ਸਕਦਾ ਜੀ, ਭਾਰਤ ਬਣ ਸਕਦਾ। ਔਰ ਇਹ ਸੰਦੇਸ਼ਾ ਸਾਰੇ ਵਿਸ਼ਵ 'ਚ ਜਾ ਰਿਹਾ, ਬੜੇ ਦੇਸ਼ਾਂ ਦੇ ਪ੍ਰਤੀਨਿਧੀ ਆ ਰਹੇ ਆ, ਹੈਡਸ ਆ ਰਹੇ ਆ ਔਰ ਜ਼ਰੂਰ ਇਹ ਚੀਜ਼ ਫੈਲੇਗੀ ਔਰ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਵਿਸ਼ਵ ਦੇ ਵਿੱਚ ਸ਼ਾਂਤੀ ਦਾ ਸੰਦੇਸ਼ ਦੇ ਕੇ ਰਾਮ ਰਾਜ ਸਥਾਪਿਤ ਕਰ ਪਾਵਾਂਗੇ।